ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕਿਤ ਪੰਜਾਬੀ ਚੈਨਲ ਦੇ ਦੇਖਣ ਵਾਲੇ ਦਰਸ਼ਕਾਂ ਸਵਾਗਤ ਮਾਝੇ ਦੇ ਇਤਿਹਾਸਿਕ ਨਗਰ ਸਭਰਾ ਦੇ ਵਿਆਸੀ ਵਿਕਾਸ ਨੂੰ ਤਰਸੇ ਇਹ ਇਤਿਹਾਸਿਕ ਨਗਰ ਮਾਝੇ ਦੇ ਲੱਕ ਵਿੱਚ ਬਹੁਤ ਵੱਡਾ ਸਥਾਨ ਰੱਖਦਾ ਇੱਥੋਂ ਦੀ ਪੰਜੇਤੀ ਜ਼ਮੀਨ ਦੀ ਜੇ ਗੱਲ ਕਰੀਏ ਤਾਂ 70-80 ਲੱਖ ਰੁਪਏ ਦੇ ਕਰੀਬ ਪੰਚਾਇਤ ਵਿਭਾਗ ਨੂੰ ਹਰ ਸਾਲ ਇੱਥੋਂ ਇਨਕਮ ਹੁੰਦੀ ਆ ਪਰ ਫਿਰ ਵੀ ਇਹ ਇਤਿਹਾਸਿਕ ਨਗਰ ਵਿਕਾਸ ਤੋਂ ਵਾਂਝਾ ਦੱਸਿਆ ਜਾਂਦਾ ਹੈ ਇਸ ਸੰਬੰਧੀ ਪਿੰਡ ਸਭਰਾ ਦੇ ਵਾਸੀ ਕੀ ਕਹਿੰਦੇ ਹਨ ਸੁਣਿਓ ਜਰਾ ਸਾਡੇ ਚੈਨਲ YouTube ਤੇ ਸਬਸਕ੍ਰਾਈਬ Facebook Instagram ਤੇ ਫਾਲੋ ਜ਼ਰੂਰ ਕਰਿਓ ਧੰਵਾਦ ਜੀ ਲੋ ਦੇ ਕੋਈ ਨਹੀਂ ਕੋਈ ਕੋਹਣਾ ਕੋਹੇ ਨਾ ਫੜਕ ਤੇ ਕਰਦੇ ਦਾ ਸ਼ਾਮਾਂ ਤੇ ਕਰਾ ਸਰ ਜਣਾ ਉਹ ਕੀਤੀ ਜਿਵੇਂ ਕਿ ਨਾ ਇਹ ਗੱਲ ਨਾ ਇਹ ਕਾਟ ਨਾ ਇਹ ਫਿਰ ਨਾ ਅੰਦਰ ਆਇਆ ਦੋ ਰੱਖੀ ਬੰਦੇ ਉੱਤੇ ਹੁਣ ਇਸ ਪਾਈ ਕਰੇ ਲਿਖਾਇਆ ਸੜਕ ਪੋਟੋ ਕਿਹੜਾ ਪਿੰਡ ਆ ਮੇਰਾ ਪਿੰਡ ਸਭਰਾ ਆ ਕੀ ਗੱਲ ਵੀ ਆ ਗੱਲ ਇੱਕੋ ਵੇ ਤੇ ਤੁਹਾਨੂੰ ਦੱਸਿਗੇ ਨਾ ਗੱਲਾਂ ਬੜੀਆਂ ਜਾ ਰਹੀਆਂ ਅਸੀਂ ਆਮ ਪਾਰਟੀ ਦੇ ਵਰਕਰ ਆ 10-11 ਸਾਲ ਤੋਂ ਇਹ ਪਾਰਟੀ ਨਾਲ ਜੁੜੇ ਆ ਤੇ ਸਰਦਾਰ ਨਾਲਜੀਤ ਭੁੱਲਣ ਨੂੰ ਇਹ ਹਲਕੇ ਦੇ ਵਿੱਚੋਂ ਬੜੀ ਲੀਡ ਨਾਲ ਲੋਕਾਂ ਨੇ ਜਿਤਾ ਕੇ ਕੱਲਿਆ ਤੇ ਮੰਤਰੀ ਬਣਾਇਆ ਕਈ ਮਹਿਕਮੇ ਉਹਨੂੰ ਮਿਲੇ ਪਰ ਸਭਰਾਵਾਂ ਦਾ ਢਾਂਚਾ ਜਿੱਥੇ ਖਲੋਤਾ ਢਾਈਆਂ ਸਾਲਾਂ ਦਾ ਪਹਿਲਾਂ ਦਾ ਉੱਥੇ ਹੀ ਖਲੋਤਾ ਹੈ ਕੋਈ ਐਸਾ ਕੰਮ ਨਹੀਂ ਹੋਇਆ ਲੋਕ ਸਾਨੂੰ ਵਰਕਰਾਂ ਨੂੰ ਲਾਹਣਤਾ ਪਾ ਰਹੇ ਆ ਬਾਰ-ਬਾਰ ਇਹ ਗੱਲ ਕਹਿ ਰਹੇ ਆ ਵੀ ਜਿਹੜੇ 메ਨ ਰਸਤੇ ਅਜ ਤ ਹਣ ਬਾਬੇ ਵੀਰਸੋਂ ਦੇ ਘਰੋਂ ਰਸਤਾ ਜਾਂਦਾ ਹੈ ਬਾਬੇ ਕਾਣਸੋ ਦੇ ਘਰੋਂ ਗੜ ਜਾਂਦਾ ਇਹ ਮੇਨ ਸਾਡੀ ਗਲੀ ਹੈ ਦੋ ਮੇਲੇ ਆਉਣ ਵਾਲੇ ਆ 1300 ਵਾਲਾ ਤੇ ਇੱਕ 2000 ਨੂੰ ਮੇਲਾ ਹੋਣਾ ਸਾਡੇ ਪਿੰਡ 300 ਵਾਲਾ ਮੇਲਾ ਹੋਣਾ ਤੇ ਇੱਕ 2000 ਵਾਲਾ ਮੇਲਾ ਹੋਣਾ ਮੇਨ ਮੇਲੇ ਆ ਮੇਲੇ ਆ ਦਿਨ ਸਾਡੀਆਂ ਪਾਣੀ ਦੀਆਂ ਗਲੀਆਂ ਭਰੀਆਂ ਹੁੰਦੀਆਂ ਲੋਕਾਂ ਨੇ ਸਾਡਾ ਜੀ ਆਮਣ ਕੀਤਾ ਪਿਆ ਵੀ ਤੋਂ ਅਸੀਂ ਗਲੀਆਂ ਕੋ ਨਹੀਂ ਇਹ ਇਹ ਬਣਾਉਂਦੇ 80 ਲੱਖ ਰੁਪਏ ਅਸੀਂ ਸਭਰਾਵਾਂ ਦੇ ਵਿੱਚੋਂ ਹਰ ਸਾਲ ਕਰਾ ਕੇ ਤੇ ਪੰਜਾਬ ਦੀ ਝੋਲੀ ਪਾ ਦਿੰਨੇ ਆ ਤੇ ਉਹ ਮਹਿਕਮਾ ਪੈਸੇ ਖਾ ਜਾਂਦਾ ਜਿਵੇਂ ਕੱਲ ਇੱਕ ਵੀਡੀਓ ਨੇ ਆਖਿਆ ਨਵਾਂ ਵੀਡੀਓ ਇੱਕ ਆਇਆ ਜਿਹਨੇ ਪੰਚਾਇਤ ਨੂੰ ਸਭਰਾਵਾਂ ਦੀ ਪੰਚਾਇਤ ਨੂੰ ਦਾਬੇ ਮਾਰੇ ਆ ਪੰਚਾਇਤ ਦੀ ਸਾਡੇ ਸਾਹਮਣੇ ਬੇਇਜ਼ਤੀ ਕੀਤੀ ਆ ਵੀ ਜੇ ਫੜੇ ਵੀ ਤੁਸੀਂ ਤੁਹਾਡਾ ਪਿੰਡ ਪੈਸੇ ਨਹੀਂ ਤਾਰਦਾ ਮੈਂ ਝੋਨੇ ਵਾਦੂੰਗਾ ਲੋਕਾਂ ਦੇ ਮੈਂ ਨਾ ਮੈਂ ਤਾਂ ਝੋਨੇ ਵਾਦੇ ਵਾਹ ਸਕਦਾ ਤੇਰੀ ਪੁਲਸ ਆਖੇ ਲੱਗਦੀ ਆ ਪਰ ਤੂੰ ਜਵਾਬ ਤਾਂ ਦੇ ਭਟਾਈਆਂ ਸਾਲਾਂ ਸਾਡੇ ਪਿੰਡ ਦਾ ਕੀ ਕੀਤਾ ਸਾਡੇ ਪਿੰਡ ਦਾ 80 ਲੱਖ ਰੁਪਏ ਅਸੀਂ ਗਰਾਹ ਕੇ ਦੇਨੇ ਆ ਕਿੱਥੇ ਲਾਇਆ ਉਹਦਾ ਜਵਾਬ ਦੇ ਪਿਛਲੇ ਜਿਹੜੇ ਉਦੋਂ ਪਿਛਲੇ ਵਾਰੀ 80 ਲੱਖ ਦਿੱਤਾ ਉਹਦਾ ਜਵਾਬ ਦੇ ਹੁਣ ਇਹਦਾ ਜਵਾਬ ਦੇ ਇੱਕ ਇਹਨਾਂ ਖੱਡਿਆਂ ਦਾ ਜਵਾਬ ਦੇ ਆ ਕੇ ਤੇ ਤੂੰ ਆਵੀਂ ਝੋਨਾ ਵਾਉਣ ਨੂੰ ਤੈਨੂੰ ਜਲਪਾਣੀ ਪੂਰਾ ਛਕਾਵਾਂਗੇ ਅਰਕੇ ਨਹੀਂ ਜੇ ਵਿਕਾਸ ਹੋਇਆ ਸਾਡੇ ਪਿੰਡ ਦੇ 3-4 ਕੰਮ 5-6 ਇਹੋ ਜਿਹੇ ਆ ਵੀ ਜਿਹੜਾ ਇੱਕ ਬੀਲੀ ਘਰ ਦੇ ਵਿੱਚੋਂ ਇੱਕ ਟਾਰਮ ਸਾਡੇ ਪਿੰਡ ਦਾ ਸੜ ਜਾਏ ਨਾ ਤੇ ਸਾਰੇ ਪਿੰਡ ਦੀ ਬੀਲੀ ਬੰਦ ਰਹਿੰਦੀ ਆ ਇਹ ਕਿੱਡਾ ਇੱਕ ਵੱਡਾ ਕੰਮ ਅਸੀਂ ਅਸੀਂ ਫਾਲਟ ਕਰਨ ਨੂੰ ਬੰਦੇ 200-200 ਰੁਪਇਆ ਬੰਬੀ ਦੇ ਲਾ ਕੇ ਤੇ ਅਸੀਂ ਉਹ ਜਿਹੜਾ ਉਹ ਕੰਮ ਕੀ ਕੀਤਾ ਕੰਮ ਕਿਦੇ ਹੋਇਆ ਜਿਹੜੇ ਉਹਨਾਂ ਦੇ ਵਰਕਰਾਂ ਦਾ ਕੋਈ ਰੇਤਾ ਵੇਚੀ ਜਾਂਦਾ ਕੋਈ ਵਾਦ-ਗਾਰ ਕਰੀ ਜਾਂਦਾ ਕੋਈ ਬੋਲੀ ਜੋ ਪੈਸੇ ਖਾਈ ਜਾਂਦਾ ਉਹ ਯਾਰ ਤੋਂ ਅਸੀਂ ਬੰਦੇ ਜੁੜੇ ਜੋ ਤੇ ਪਾਰਟੀ ਦੇ ਨਾਲ ਜੁੜੇ ਜੋ ਪਾਰਟੀ ਦੇ ਹੱਕ ਵਾਸਤੇ ਜੁੜੇ ਜੋ ਲੋਕਾਂ ਦੇ ਨਾਲ ਸਾਨੂੰ ਕੋਈ ਅਸੀਂ ਬੇਇਜ਼ਤੀ ਥੋੜਾ ਕਰਾਈ ਜਾਂਦੇ ਆ ਲੋਕਾਂ ਤੋਂ ਜੇ ਹੁਣ ਲੋਕਾਂ ਦੇ ਜਾ ਕੇ ਝੋਨੇ ਵਾਵੇਂਗਾ ਤੇ ਲੋਕ ਤੈਨੂੰ ਸਾਡੇ ਸਾਰੇ ਲੋਕ ਛਿੱਤੀਆਂ ਜੁੱਤੀਆਂ ਮਾਰਨਗੇ ਲੋਕ ਆਖਣਗੇ ਯਾਰ ਇਹ ਵਰਕਰ ਚੰਗੇ ਆ ਝੋਨਾ ਵਾਈ ਜਾਂਦੇ ਆ ਉਦੋਂ ਪਹਿਲਾਂ ਨਹੀਂ ਵੀ ਅਸੀਂ ਤੁਹਾਡਾ ਨਾਲ ਗੱਲ ਕਰੀਏ ਇਹ ਇਹ 6-7 ਸਾਲ ਹੋ ਗਏ ਰਸਤੇ ਟੁੱਟੇ ਹੋਏ ਨੂੰ 2.5 ਸਾਲ ਸਾਡੀ ਸਰਕਾਰ ਬਣੀ ਨਹੀਂ ਹੋ ਗਈ ਅਸੀਂ ਵਰਕਰ ਆਂ ਇਹ ਪਾਰਟੀ ਦੇ ਅਸੀਂ ਮੰਤਰੀ ਦੇ ਧਿਆਨ ਚ ਇਹ ਗੱਲ ਆਉਂਦੇ ਆ ਵੀ ਇਹ ਜਿਹੜਾ ਕੰਮ ਆ ਇਹ ਪਹਿਲੇ ਤਾਂ ਹਰਤੇ ਹੋਣਾ ਚਾਹੀਦਾ ਵਾੜਾ ਸਾਡੇ ਪਿੰਡ ਮੇਨ ਗਲੀ ਦਾ ਤੇ ਨਹੀਂ ਤੇ ਤੈਨੂੰ ਇਹ ਗੱਲ ਦਾ ਪਤਾ ਵਾ ਵੀ ਅਸੀਂ ਪਾਰਟੀ ਦੇ ਵਿੱਚ ਪੈਸੇ ਖਾਣ ਵਾਸਤੇ ਬਾਬਾ ਸਾਧ ਜੀ ਨਹੀਂ ਜੁੜਿਆ ਪਹਿਲੇ ਤਾਂ ਮੈਂ ਵੀਡੀਓ ਤੋਂ ਪਹਿਲੇ ਆਪਦੇ ਲੈਣੇ ਆ ਮੈਂ ਛੜਕਦੇ ਮਿੱਟੀ ਪਾਈ ਆ ਸਾਝੇ ਥਾਂ ਤੇ 40000 ਰੁਪਇਆ ਮੇਰਾ ਅਜੇ ਤੱਕ ਵੀਡੀਓ ਨਾਪ ਕੇ ਬੈਠਾ ਤੇ ਦਾਬੇ ਸਾਡੀ ਪਿੰਡ ਦੀ ਪਛਾਤ ਨੂੰ ਮਾਰੀ ਜਾਂਦਾ ਵੀਡੀਓ ਸਭ ਜਿਹੜੀ ਸਾਡੀ ਪਿੰਡ ਦੀ ਪਛਾਤ ਆ ਨਾ ਇਹਦਾ ਤੋਂ ਧੱਕਿਆ ਨਾ ਮੁੜ ਕੇ ਗਾਂਭ ਸ਼ਾ ਹੋ ਜਾਏਗਾ ਇਹ ਨਾ ਸਮਝੀ ਜੇ ਵਾਲੇ ਤੇ ਅਸੀਂ ਹੁਣ ਤੂੰ ਸਾਡਾ ਕੋਲ ਲਾ ਕੇ ਗਿਆ ਨਹੀਂ ਤੇਰੇ ਕੋਲ ਲਾ ਕੇ ਗਿਆ ਵੈਗਰ ਜਿੱਕਾ ਖਾਲਸਾ ਤੇ ਵੈਗਰ ਜੀ ਫਰੇ ਸਾਹਬ ਸਿੰਘ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਮੈਂ ਸੂਬਾ ਆਗੂ ਆ ਕੀ ਕਹਿਣਾ ਚਾਹੋਗੇ ਮੈਂ ਜੀ ਇਹੋ ਕਹਿਣਾ ਚਾਹਨਾ ਕਿ ਨਗਰ ਸਭਰਾ ਦੇ ਪਤਾ ਨਹੀਂ ਕਿੰਨੇ ਕਿ ਚਿਰ ਦਾ 20 ਸਾਲਾਂ ਤੋਂ ਵਿਕਾਸ ਹੋਣ ਡਿਆ ਤੇ ਜਿਹੜਾ ਕੋਈ ਟੱਕ ਇਹ ਪਾਸੇ ਨੂੰ ਲੱਗ ਜਾਂਦੀ ਕਿਦੋਂ ਨਾਲੀ ਉੱਚੀ ਕਰ ਦਿੰਦੇ ਆ ਕਿਦੋਂ ਸੜਕ ਉੱਚੀ ਕਰ ਦਿੰਦੇ ਆ ਆ ਤੁਸੀਂ ਮੇਨ ਰਾਵਾ ਜਿੱਥੇ ਸੰਗਤਾਂ ਪੈ ਰਾਤ ਦੇ 2 ਵਜੇ ਬਾਬੇ ਵੀਰ ਸਿੰਘ ਦੇ ਸਤਾਨਾਂ ਤੇ ਆਉਂਦੀਆਂ 2 ਵਜੇ ਤੋਂ ਸੰਗਤ ਸ਼ੁਰੂ ਹੋ ਜਾਂਦੀ ਆਉਣਾ ਤੇ ਰਾਤ ਦਾ ਹਾਲ ਵੇਖੋ ਇਹ ਸਾਡੇ ਸਰਪੰਚ ਸਰਦੂਲ ਸਿੰਘ ਦੀ ਦੇਣ ਆ ਜਿੰਨੇ ਦੋ ਪਾਸੇ ਉੱਚੀਆਂ ਇੱਟਾਂ ਲਾਗ ਤੇ ਵਿੱਚ ਕਰ ਪਤਾ ਨਹੀਂ ਇਹ ਨਕਸ਼ਾ ਇਟਲੀ ਤੋਂ ਲਿਆ ਆ ਕਿ ਅਮਰੀਕਾ ਤੋਂ ਲਿਆ ਆ ਨਕਸ਼ਾ ਇਹ ਨਕਸ਼ਾ ਬਾਹਰ ਦਾ ਵਾ ਇਹ ਸਾਡੇ ਏਰੀਏ ਦਾ ਨਕਸ਼ਾ ਨਹੀਂਗਾ ਵੀ ਛੱਡਾ ਜਿਹੜੀਆਂ ਜਿਹੜੀਆਂ ਇੱਟਾਂ ਲੱਗੀਆਂ ਵਾ ਉਹ ਉੱਚੀਆਂ ਲਾਈਆਂ ਤੇ ਛੜਕ ਵਿੱਚੋਂ ਨੀਵੀਂ ਆ ਮੈਂ ਇਹਦਾ ਧੰਨਵਾਦ ਕਰਦਾ ਵੀ ਇਹਨੇ ਬਹੁਤ ਸਿਰੇ ਦਾ ਵਿਕਾਸ ਕੀਤਾ ਆਡਾ ਵਾ ਆਂਦਾ ਮੈਂ ਅੱਡੇ ਤੋਂ ਕਿਲੋਮੀਟਰ ਪਰਾਂ ਨੂੰ ਚਾਰੇ ਪਾਸੇ ਅੱਡੇ ਤੋਂ ਚਾਰੇ ਚਾਰ ਛੜਕਾਂ ਨਿਕਲਦੀਆਂ ਮੈਂ ਕਿਲੋ-ਕਿਲੋਮੀਟਰ ਦੇਖ ਬਣਾਉਣੀ ਪੈਂਦੀ ਤੇ ਦੇਖ ਵੇਖ ਲੋ ਛਿੱਟੇ ਗੰਦੇ ਲੋਕਾਂ ਦੇ ਪਾਣੀ ਦੇ ਪੈਂਦੇ ਆ ਕਿੰਨਾ ਕੁ ਮਸਲਾਂ ਦਾ ਸਾਹਮਣਾ ਕਰਨਾ ਪੈਂਦਾ ਬਿਲਕੁਲ ਮੈਂ ਵੇਖੋ ਜਦੋਂ ਕੋਈ ਗੱਲ ਕਰੀਏ ਨਾ ਉਹ ਆਂਦੇ ਤੁਹਾਨੂੰ ਜਾਦੀ ਤਖਲੀਬ ਆ ਕਿਸੇ ਨੂੰ ਨਹੀਂ ਅਹੀਂ ਤੋਂ ਉਧਰ ਬੰਨ ਤੇ ਵੀ ਗੱਲ ਕੀਤੀ ਤੇ ਆਂਦੇ ਬੰਨ ਮੈਂ ਕਿਹਾ ਬੰਨ ਬਹੁਤ ਵੱਡਾ ਮਜ਼ਬੂਤ ਆ ਪੱਥਰ ਲੱਗ ਗਿਆ ਹੁਣ ਕੋਈ ਡਰ ਨਹੀਂ ਮੈਂ ਪਨੀਰੀਆਂ ਬੀਜ ਕੇ ਝੋਨਾ ਲਾਓ ਉਹ ਆ ਵਿਕਾਸ ਵੇਖ ਲਓ ਸਤਾਨ ਜਿਹੜਾ ਬਾਬਾ ਵੀਰ ਸਿੰਘ ਦਾ ਸਤਾਨ ਤੇ ਮੇਨ ਇਹ ਛੜਕਾ ਬਿਲਕੁਲ ਸਭਰਾਵਾਂ ਦੀ ਇਹ ਮੇਨ ਛੜਕਾ ਵਿੱਚ ਪਿੰਡ ਦੇ ਵਿੱਚ ਵਰਦੀ ਅਸੀਂ ਹਰ ਇੱਕ ਨੂੰ ਇਹ ਗੱਲ ਮਤਲਬ ਕੀਤੀ ਹੈ ਬੇਨਤੀ ਕਰਦੇ ਹਾਂ ਕਿ ਇਹਨੂੰ ਚੰਗੀ ਤਰ੍ਹਾਂ ਦੁਰਸਤ ਕਰਕੇ ਵਧੀਆ ਬਣਾਇਆ ਜਾਵੇ ਕੋਈ ਐਡੀ ਗੱਲ ਨਹੀਂ ਕੀ ਠੇਕਾ ਵਾਧੂ ਆਇਆ ਪਿੰਡ ਦੇ ਵਿੱਚ ਮਤਲਬ 70 75 ਲੱਖ ਰੁਪਏ ਠੇਕਾ ਹਰ ਸਾਲ ਆਉਂਦਾ ਇਹ ਇੱਕ ਛੜ ਕੇ ਚੰਗੀ ਤਰ੍ਹਾਂ ਦਲੀਨਾ ਬਣਾ ਦਿੱਤੀ ਜਾਵੇ ਤੇ ਮੈਂ মিডিਆ ਪੱਤਰਕਾਰ ਭਾਈ ਜਿਆਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਨ ਦੇ ਲੋਕ ਤੇ ਸਭਰਾ ਪਿੰਡ ਇਸੇ ਗਲੀ ਦੇ ਰਹਿਣ ਵਾਲਾ ਤੇ ਅੱਗੇ ਸਰਦੂਸੋਂ ਨੇ ਇੱਟਾਂ ਸਦਾ ਦੀ ਲਾਈਆਂ ਸਾਫ ਤੋਂ ਜਿਗਰ ਕਰ ਗਿਆ ਇੱਟਾਂ ਬਿਲਕੁਲ ਠੀਕ ਤਰੀਕੇ ਨਾਲ ਨਹੀਂ ਲੱਗੀਆਂ ਬਹੁਤ ਸਖਤ ਫੈਸਲੇ ਲੈਣ ਦੀ ਲੋੜ ਆ ਕੋਈ ਭਾਈ ਭਤੀਜਾਵਾਦ ਦੀ ਲੋੜ ਨਹੀਂ ਲੋਕਾਂ ਨੇ ਥੜੇ ਬਣਾਏ ਗਾਂਹ ਤੱਕ ਆਪੋ ਆਪਣੀ ਦੁਕਾਨ ਤੋਂ ਅਗਲਾ ਆਂਦਾ ਵੀ ਮੇਰੇ ਵੱਲ ਉੱਚੀਆਂ ਹੋਣ ਇੱਟਾਂ ਤੇ ਤਾਂ ਕਰਕੇ ਐਰ ਕਿ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਇੱਕੋ ਡਰੇਸ਼ੀ ਰੱਖ ਕੇ ਇੱਕ ਲੈਵਲ ਰੱਖ ਕੇ ਸਾਰੀਆਂ ਦੁਕਾਨਾਂ ਦੇ ਥੜੇ ਵੀ ਬਿਲਕੁਲ ਸੈੱਟ ਕਰਕੇ ਇੱਕੋ ਲੈਵਲ ਰੱਖ ਕੇ ਪੂਰੀ ਪਾਕ ਜਿੱਦਾਂ ਵੀ ਪੂਰੀ ਆਏ ਪਈਆਂ 6 ਮਹੀਨਾ ਹੋ ਚੱਲਿਆ ਉਰੋਂ ਵੀ ਐਡਵਰਟਾਈਜ਼ਮੈਂਟ ਚੱਲੀਆਂ ਆਂ ਪੂਰੇ ਆਗੇ ਜੀ ਪੂਰੇ ਆ ਪਾਏ ਜਾਣ ਤੇ ਬਿਲਕੁਲ ਇੱਕ ਲੈਵਲ ਕੀਤਾ ਜਾਵੇ ਮੈਂ ਸਾਫ਼ ਸੋਨ ਦੱਸਿਆ ਵੀ ਇਹ 25000 ਵਾਦੀ ਵਾਲਾ ਪਿੰਡ ਆ ਲਗਭਗ ਹਜ਼ਾਰਾਂ ਨਾਲ ਸੰਗਤ ਆਉਂਦੀ ਸਵੇਰੇ ਤੇ ਸਾਰੇ ਲੋਕ ਕੋ ਉਹਨਾਂ ਦੇ ਨਾਲ ਰਿਸ਼ਤੇਦਾਰ ਵੀ ਆਏ ਹੁੰਦੇ ਆ ਸਾਨੂੰ ਬੜੀ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਵੀ ਤੁਹਾਡਾ ਇਤਿਹਾਸਕ ਪਿੰਡ ਆ ਐਡਾ ਤਗੜਾ ਤੁਹਾਡਾ ਪਿੰਡ ਆ ਤੇ ਗੁਰਦਾਰੇ ਜਾਨ ਨੂੰ ਤਾਂ ਰਸਤਾ ਨਹੀਂ ਬਣ ਸਕਿਆ ਇਹ ਰਸਤਾ ਜਿਹੜਾ ਲਗਭਗ ਪੌਣੀ ਪਿੰਡ ਨੂੰ ਜਾਂਦਾ ਇਹ ਰਸਤਾ ਬਹੁਤ ਜ਼ਿਆਦਾ ਭੀੜਾ ਹੋ ਜਾਂਦਾ ਤੇ ਨਾਲੇ ਖਰਾਬ ਹੋ ਜਾਂਦਾ ਸੋ ਬੇਨਤੀ ਇਹੋ ਮੈਂ ਕਰਦਾ ਪ੍ਰਸ਼ਾਸਨ ਨੂੰ ਵੀ ਤੇ ਸਾਰੇ ਵੀਰਾਂ ਨੂੰ ਵੀ ਸਹਿਯੋਗ ਦਿਈਏ ਇਹਨੂੰ ਬੜੇ ਵਧੀਆ ਤਰੀਕੇ ਨਾਲ ਆਬ ਬਣਾਈਏ ਵੀ ਜਿਹੜਾ ਸਾ ਵੇਖਣਯੋਗ ਹੋਵੇ ਤੇ ਦੁਕਾਨਦਾਰਾਂ ਨੂੰ ਵੀ ਇਹਨਾਂ ਨੂੰ ਬੇਨਤੀ ਆ ਵੀ ਆਪਾਂ ਸਹਿਯੋਗ ਕਰੀਏ ਇਹਨਾਂ ਦੇ ਨਾਲ ਤੇ ਬੜਾ ਵਧੀਆ ਰਸਤਾ ਬਣਾਈਏ ਵੀ ਜਿਹੜਾ ਮਤਲਬ ਫੁੱਲਾਂ ਵਰਗੂ ਤੁਰਿਆ ਇਹ ਗੁਰਦਾਰੇ ਪਤਾ ਲੱਗੇ ਵੀ ਗੁਰਦਾਰੇ ਚੱਲੇ ਆ ਇਹਨਾਂ ਲੱਗੇ ਪਿਆ ਛੱਪੜ ਦੇ ਕੰਡੇ ਕੰਡੇ ਤੁਰੇ ਫਿਰਦੇ ਛਿੱਟੇ ਸਾੜ ਦੇ ਪੈ ਜਾਣੇ ਸੋ ਇਹੋ ਬੇਨਤੀਆਂ ਕਹਿੰਦਾ ਮੈਂ ਖਿਮਾਂ ਦੇ ਆਜਿਕਾ ਤੇ ਬਾਕੀ ਕੋਈ ਭੋਈ ਭੁੱਲ ਚੁੱਕ ਮਾਫ ਕਰਨੀ ਬਾਕੀ ਖਾਲਸਾ ਇਹ ਮੇਰਾ ਨਾਮ ਸੱਜਨ ਸਿੰਘ ਇਹ ਬਾਬਾ ਜੀ ਨੇ ਪਹਿਲਾਂ ਹੀ ਸਾਰੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ ਵਾ ਵੀ 5-6 ਸਾਲ ਹੋ ਗਏ ਆ ਜਿਹੜੇ ਖੱਡੇ ਆ ਬਾਬੇ ਵੀਰਸ ਸਿੰਘ ਦੇ ਜਿਹੜਾ ਰਸਤਾ ਤੇ ਕੋਈ ਵੀ ਨੰਗਣ ਦਾ ਕੋਈ ਦੁਕਾਨਾਂ ਦਾ ਬੁਰਾ ਹਾਲ ਹੋ ਜਾਂਦਾ ਕੋਈ ਦੁਕਾਨਾਂ ਮੇਲੇ ਤੇ ਨਹੀਂ ਲੱਗ ਸਕਦੀਆਂ ਔਰ ਬਾਕੀ ਸਾਡੇ 2.5-3 ਸਾਲ ਹੋ ਗਏ ਪਿੰਡ ਦੇ ਵਿੱਚ ਜਿੰਨੇ ਵੀ ਪੈਸਾ ਇਥੋਂ ਗਰਾਹ ਕੇ ਪੰਚਾਇਤ ਦਾ ਜਾਂਦਾ ਅਜੇ ਤੇ ਸਾਡੇ ਪਿੰਡ ਦੇ ਵਿੱਚ ਇੱਕ ਨਾਲੀ ਵੀ ਨਹੀਂ ਬਣ ਚੁੱਕੀ ਜੋ ਕਿ ਦੁਨੀਆ ਜਿਹੜੀ ਆ ਪਿੰਡ ਦੀ ਸਭਰਾਵਾਂ ਦੀ ਬਹੁਤ ਜ਼ਿਆਦੀ ਤੰਗ ਆ ਚੁੱਕੀ ਆ ਤੇ ਇਹ ਕਰਕੇ ਅਸੀਂ ਮੰਤਰੀ ਸਾਹਿਬ ਗਾੜੀ ਇਹ ਬੇਨਤੀ ਕਰਦੇ ਆ ਵੀ ਕੋਈ ਨਾ ਕੋ ਸਾਡੇ ਪਿੰਡ ਦਾ ਵਿਕਾਸ ਕੀਤਾ ਜਾਵੇ ਔਰ ਜਿਹੜੇ ਆਪਣੇ ਪਿੰਡ ਦੇ ਬੰਦੇ ਕੋਈ ਲੀਡਰ ਮੋਤਬਾਰ ਆ ਆਮ ਪਾਰਟੀ ਦੇ ਨਾਲ ਅੱਗੇ ਤੁਰੇ ਆ ਤੇ ਉਹਨਾਂ ਗਾੜੀ ਰਿਕੁਐਸਟ ਆ ਪੀ ਤੁਸੀਂ ਇੱਕ ਪਾਸਾ ਕਰਕੇ ਤੇ ਪਿੰਡ ਦਾ ਵਿਕਾਸ ਕਰੋ ਔਰ ਪਿੰਡ ਦੇ ਸਾਰੇ ਪਰਾਵਾਂ ਦੇ ਨਾਲ ਜੁੜ ਕੇ ਤੇ ਕੰਮ ਮੈਂ ਆਪਣੇ ਮੇਨ ਬੱਸ ਸਟੈਂਡ ਤੋਂ ਬਾਬੇ ਵੀਰਸ ਸਿੰਘ ਗੁਰਦਾਰੇ ਨੂੰ ਬਾਬਾ ਨਾਗਸਨ ਮੇਲ ਰਸਤਾ ਵਾ ਪਿੱਟਦਾ ਇਹ ਮੇਲੇ ਆਉਣ ਮੇਲੇ ਆਉਣ ਵਾਲੇ ਆ ਇਹ ਤਿੰਨ ਆਪਣੇ ਇੱਕ ਗੁਰੂ ਘਰ ਪੈਂਦਾ ਵਾ ਗਾੜੀ ਦੋ ਤਿੰਨ ਆਪਣੇ ਹੋਰ ਵੀ ਧਰਮਾਂ ਦੇ ਆਪਣੇ ਸਾਰੇ ਸਾਂਝਾ ਕੰਮ ਆ ਉਹ ਮੇਲੇ ਆਉਣ ਵਾਲੇ ਆ ਤੇ ਇਹ ਤੁਸੀਂ ਆਪ ਹੀ ਦੇਖ ਲੈ ਸਾਰਾ ਕੁਝ ਨਹੀਂ ਮੰਗੇ ਇਹੋ ਕਰਦੇ ਆ ਵੀ ਵੀਡੀਓ ਸਾਹਿਬ ਆਉਣ ਤੇ ਆਗੇ ਤੇ ਇੱਥੇ ਜਿਹੜਾ ਪਿੰਡ ਤੋਂ 70-80 ਲੱਖ ਰੁਪਏ ਬਾਬਾ ਜੀ ਕਹਿੰਦੇ ਖੜਿਆ ਉਹ ਕੋਣਾ ਕੋਹੀ ਦੇ ਪੈਸੇ ਲਾਉਣ ਤੇ ਇਹ ਪਿੰਡ ਦਾ ਰਸਤਾ ਜਿਹੜਾ ਚਾਲੂ ਕੀਤਾ ਜਾਵੇ ਵਧੀਆ ਬਣਾਇਆ ਜਾਵੇ ਜੋ ਪਬਲਿਕ ਨੂੰ ਆਉਣ ਜਾਣ ਤੋਂ ਵਧੀਆ ਲੱਗੇ